ਮੈਰੀਟੋਰੀਅਸ ਸਕੂਲਾਂ ਦੇ ਦਾਖਲੇ ਲਈ ਜਿਹੜੀ ਦੂਸਰੀ ਕਾਊਂਸਲਿੰਗ ਆ ਚੁੱਕੀ ਹੈਗੀ ਤੀਹ ਛੇ ਪੱਚੀ ਨੂੰ, ਜਿਹੜਾ ਤੁਸੀਂ ਬੜੇ ਸ਼ਿੱਦਤ ਨਾਲ ਇੰਤਜ਼ਾਰ ਕਰਦੇ ਸੀਗੇ। ਇਸ ਵਿੱਚ ਕਿਹੜੇ ਕਿਹੜੇ ਕੈਟਾਗਰੀ ਦੇ ਬੱਚੇ ਆ, ਇਸ ਜਾਣਨ ਲਈ ਇਹ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਦੇਖੋ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਡਿਸੇਬਲਡ ਕੈਟਾਗਰੀ ਦੇ ਬੱਚੇ ਨੇ ਜਿਹੜੇ ਤੀਹ ਛੇ ਪੱਚੀ ਨੂੰ ਹੋਣ ਜਾ ਰਹੀ ਹੈ, ਜਿਹਦੇ ਵਿੱਚ ਲੜਕੀਆਂ ਮੈਰਿਟ ਨੰਬਰ ਇੱਕ ਤੋਂ ਲੈ ਕੇ ਬਾਰਾਂ ਤੱਕ, ਲੜੀ ਨੰਬਰ ਇੱਕ ਤੋਂ ਲੈ ਕੇ ਬਾਰਾਂ ਤੱਕ, ਅੰਕ ਉੱਪਰਲੇ ਬਣਦੇ ਆ ਛਿਆਸੀ ਤੇ ਹੇਠਲੇ ਅੰਕ ਬਣਦੇ ਇਹਨਾਂ ਦੇ ਤਰਵੰਜਾ, ਯਾਨੀ ਕਿ ਤਰਵੰਜਾ ਤੇ ਆ ਕੇ ਮੈਰਿਟ ਰੁਕ ਗਈ। ਡਿਸੇਬਲਡ ਤਕਰੀਬਨ ਬਾਰਾਂ ਬੱਚਿਆਂ ਨੂੰ ਜਿਹੜਾ ਬੁਲਾਇਆ ਗਿਆ ਲੜਕੀਆਂ ਦੇ ਵਿੱਚ। ਅੱਗੇ ਹੈਗਾ ਲੜਕੇ ਜਿਹੜੇ ਡਿਸੇਬਲਡ ਕੈਟਾਗਰੀ ਨਾਲ ਸੰਬੰਧ ਰੱਖਦੇ ਆ, ਮੈਰਿਟ ਨੰਬਰ ਇੱਕ ਤੋਂ ਲੈ ਕੇ ਪੰਜ, ਲੜੀ ਨੰਬਰ ਇੱਕ ਤੋਂ ਲੈ ਕੇ ਪੰਜ, ਅੰਕ ਉੱਪਰਲੇ ਇੱਕ ਸੌ ਤਿੰਨ ਤੇ ਹੇਠਲੇ ਬਣਦੇ ਆ ਉਣਾਹਠ। ਇਸ ਤਰ੍ਹਾਂ ਦੇ ਨਾਲ ਇਹ ਪੰਜ ਬੱਚੇ ਬੁਲਾਏ ਗਏ ਨੇਗੇ। ਅੱਗੇ ਪ੍ਰਾਈਵੇਟ ਕੈਟਾਗਰੀ ਦੇ ਬੱਚਿਆਂ ਦੀ ਗੱਲ ਕਰ ਲਈਏ, ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹੇ ਹੋਏ ਆ, ਇਹਨਾਂ ਦਾ ਕੋਟਾ ਹੁੰਦਾ ਗਾ। ਲੜਕੀਆਂ ਜਿਹੜੀਆਂ ਮੈਰਿਟ ਨੰਬਰ ਇੱਕ ਤੋਂ ਲੈ ਕੇ ਤਿੰਨ ਸੌ ਅਠਤਾਲੀ ਤੱਕ ਬੁਲਾਈਆਂ ਗਈਆਂ ਨੇ। ਲੜੀ ਨੰਬਰ ਬਣਦਾ ਜਿਹਨਾਂ ਦਾ ਤੇਰ੍ਹਾਂ ਤੋਂ ਲੈ ਕੇ ਤਿੰਨ ਸੌ ਸੱਠ, ਅੰਕ ਉੱਪਰਲੇ ਬਣਦੇ ਇੱਕ ਸੌ ਬਾਈ ਤੇ ਹੇਠਲੇ ਬਣਦੇ ਤਰਵੰਜਾ, ਯਾਨੀ ਕਿ ਤਿੰਨ ਸੌ ਅਠਤਾਲੀ ਬੱਚੇ ਬੁਲਾਏ ਗਏ ਨੇ ਪ੍ਰਾਈਵੇਟ ਦੇ ਵਿੱਚ ਦੇਖੀਏ ਜੇ ਆਪਾਂ ਲੜਕੀਆਂ ਦੇ ਵਿੱਚ। ਇਸ ਤੋਂ ਇਲਾਵਾ ਜੇ ਆਪਾਂ ਲੜਕਿਆਂ ਦੇ ਵਿੱਚ ਦੇਖੀਏ, ਮੈਰਿਟ ਨੰਬਰ ਇੱਕ ਤੋਂ ਲੈ ਕੇ ਦੋ ਸੌ ਬਿਆਲੀ ਤੱਕ ਬੁਲਾਏ ਗਏ ਨੇ। ਲੜੀ ਨੰਬਰ ਅਠਾਰਾਂ ਤੋਂ ਲੈ ਕੇ ਦੋ ਸੌ ਉਣਾਹਠ, ਅੰਕ ਉੱਪਰਲੇ ਬਣਦੇ ਆ ਇੱਕ ਸੌ ਚੌਂਤੀ ਤੇ ਹੇਠਲੇ ਬਣਦੇ ਆ ਤਰਵੰਜਾ, ਯਾਨੀ ਕਿ ਦੋ ਸੌ ਬਿਆਲੀ ਦੇ ਕਰੀਬ ਜਿਹੜੇ ਬੱਚੇ ਬੁਲਾਏ ਹੋਏ ਨੇਗੇ ਪ੍ਰਾਈਵੇਟ ਸਕੂਲਾਂ ਦੇ ਜਿਹੜਾ ਲੜਕਿਆਂ ਦੇ ਵਿੱਚ ਜਿਹੜੀ ਜਾਣਕਾਰੀ ਪ੍ਰਦਾਨ ਕੀਤੀ ਗਈ ਹੈ। ਅੱਗੇ ਡਬਲਿਊ ਐਚ ਐਚ ਕੈਟਾਗਰੀ ਜਿਹੜੀ ਲੜਕੀਆਂ 'ਚ ਹੀ ਹੁੰਦੀ ਆ, ਮੈਰਿਟ ਨੰਬਰ ਇੱਕ ਤੋਂ ਲੈ ਕੇ ਤਿੰਨ ਸੌ ਸੱਤਰ ਤੱਕ ਤੇ ਲੜੀ ਨੰਬਰ ਤਿੰਨ ਸੌ ਇਕਾਹਠ ਤੋਂ ਲੈ ਕੇ ਸੱਤ ਸੌ ਤੀਹ, ਅੰਕ ਉੱਪਰਲੇ ਬਣਦੇ ਨੇ ਇੱਕ ਸੌ ਤੇਰ੍ਹਾਂ ਤੇ ਹੇਠਲੇ ਬਣਦੇ ਆ ਤਰਵੰਜਾ। ਇਸ ਤਰ੍ਹਾਂ ਦੇ ਨਾਲ ਡਬਲਿਊ ਐਚ ਐਚ ਦੇ ਤਿੰਨ ਸੌ ਸੱਤਰ ਬੱਚਿਆਂ ਨੂੰ ਜਿਹੜੇ ਲੜਕੀਆਂ ਨੂੰ ਬੁਲਾਇਆ ਗਿਆ। ਤੀਹ ਛੇ ਪੱਚੀ ਨੂੰ ਜਿਹੜੀ ਹੋਣੀ ਹੈਗੀ ਇਹ ਦੂਸਰੀ ਕਾਊਂਸਲਿੰਗ, ਕਿੱਥੇ ਹੋਣੀ ਆ, ਸਾਰੀ ਜਿਹੜੀ ਪਲੇਲਿਸਟ ਦੇ ਵਿੱਚ ਆਪਣੀ ਵੀਡੀਓ ਪਾਈਆਂ ਹੋਈਆਂ ਨੇ, ਚੈਨਲ 'ਤੇ ਜਾ ਕੇ ਤੁਸੀਂ ਸੁਣ ਸਕਦੇ ਹੋ ਕੀ ਕੀ ਇਹਨਾਂ ਵਾਸਤੇ ਸ਼ਰਤਾਂ ਨੇ, ਕੈਟਾਗਰੀ ਵਾਸਤੇ ਸਾਰਾ ਕੁਝ ਦਿੱਤਾ ਹੋਇਆ ਗਾ। ਪਹਿਲੀ ਵਾਰ ਤੋਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਲਈ ਜਿਹੜੀ ਲਾਹੇਵੰਦ ਸਿੱਧ ਹੋਏਗੀ। ਅੱਗੇ ਜ਼ਰੂਰ ਕੋਈ ਵੀ ਜਾਣਕਾਰੀ ਦੇ ਨਾਲ ਦੀ ਨਾਲ ਅਪਡੇਟ ਕਰਾਂਗੇ। ਸ਼ੁਕਰੀਆ, ਧੰਨਵਾਦ।